ਖਿਡਾਰੀ ਇੱਕ ਐਕਸੀਡੈਂਟ ਦੌਰਾਨ ਜ਼ਖਮੀ ਹੋਇਆ, ਜ਼ਖਮੀ ਵੀ ਇਹੋ ਜਿਹੇ ਹਿਸਾਬ ਨਾਲ ਹੋਇਆ ਵੀ ਉਹਦੀ ਫੋਟੋ ਦੇਖ ਕੇ ਧਾਹ ਨਿਕਲਦੀ ਹੈ।
ਆਓ ਜਦੋਂ ਕਹਿੰਦੇ ਡਾਕਟਰ ਆਪਰੇਸ਼ਨ ਕਰਨ ਤੋਂ ਪਹਿਲਾਂ ਟਾਈਮ ਤੇ ਕਹਿ ਦੇਣ ਵੀ ਇਹਦੀ ਪੇ ਮੇਨ ਹੱਡੀ ਹੈ ਨਹੀਂ ਗਿੱਟੇ ਦੇ, ਉਹ ਕੀ ਬੀਤਦੀ ਆ ਦਿਲਾਂ ਤੇ, ਉਹ ਕੀ ਬੀਤਦੀ ਆ ਪਰਿਵਾਰ ਤੇ। ਡਾਕਟਰਾਂ ਨੇ ਖੁਦ ਲੱਖੇ ਨੂੰ, ਪ੍ਰਦੀਪ ਨੂੰ ਕੋਲ ਬੁਲਾ ਕੇ ਕਹਿਤਾ ਸੀ ਵੀ ਇਹਦੇ ਪੈਰ ਨਹੀਂ ਚੱਲ ਸਕਦੇ, ਪਰ ਜਦੋਂ ਲੋਕ ਦੁਆਵਾਂ ਕਰਦੇ ਆ, ਸਾਰਾ ਕੁਝ ਚੱਲ ਸਕਦਾ।
सात आसमां चीरे, अब सात समंदर पीरे, चल सात सुरों में कर दे ये ऐलान। हिम्मत है तो रोको और जुर्रत है तो बांधो रे, आज हथेली में रख दी है जान। खून में तेरे मिट्टी, मिट्टी में तेरा
खून। ਢਲੋਲੀ ਵਾਲਾ, ਇਹਦੀਆਂ ਵੀ ਕਹਿੰਦੇ ਕੱਲਾ ਓਏ ਦੂਰ ਦਰਾਡੇ ਚੱਲੀਆਂ ਨੇ। ਨਹੀਂ ਅਮਰੀਕ, ਓਏ ਲੋਕਾਂ ਨੇ ਇਹਨੂੰ ਟੈਲੀਵਿਜ਼ਨ ਤੇ ਦੇਖਿਆ, ਉਹ ਲੀਗ ਖੇਡਿਆ, ਪਰ ਦੂਜੇ ਪਾਸੇ
ਓ ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ। ਇਹ ਰੀਸਾਂ, ਆਓ ਕਹਿੰਦੇ ਪ੍ਰਦੀਪ।
ਉਹ ਚਾਰੇ ਦੇ ਚਾਰੇ ਤਿਆਰ ਹੈ। ਬਾਦਲ ਨੇ ਕਹਿੰਦੇ ਖੇਡਦੇ ਗਰਾਊਂਡ ਦੇ ਵਿੱਚ।
सीने में तेरे
ਉਹ ਭੱਚੋ ਤੇ ਕਹਿੰਦੇ
मेहनत की डोरी हौसलों से बांधी है।
ਓਹੋ, ਆਓ ਸਾਹਮਣੇ।
ਆਓ ਸਾਹਮਣੇ, ਆਓ ਸਾਹਮਣੇ। ਓਏ ਤੁਹਾਡੀਆਂ ਦੁਆਵਾਂ।